ਮੈਂ ਸਵੀ ਬਰਾੜ ਤੁਹਾਡਾ ਸਵਾਗਤ ਕਰਦੀ ਹਾਂ ਜੀ ਸਾਰੇ ਹੀ ਸਾਹਿਤ ਪ੍ਰੇਮੀਆਂ ਦਾ। ਅੱਜ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨ ਜਾ ਰਹੀ ਹਾਂ ਜੀ, ਅਸਲੀ ਜੱਟ। ਸੋ ਉਮੀਦ ਹੈ ਤੁਹਾਨੂੰ ਪਸੰਦ ਆਵੇਗੀ। ਅਖੇ ਅਸੀਂ ਅਸਲੀ ਜੱਟ ਹੁੰਨੇ ਆ। ਕੁੜੀ ਦੀ ਭੂਮਿਕਾ। ਮੈਂ ਇੱਕ ਜੱਟ ਦੀ ਧੀ ਹਾਂ। ਮੇਰਾ ਪਿਓ ਸਰਦਾਰ ਸੀ, ਪ੍ਰਵਾਸੀ ਮਜ਼ਦੂਰਾਂ ਦਾ ਸਰਦਾਰ। ਉਂਝ ਜਦੋਂ ਤੋਂ ਮੇਰੀ ਸੁਰਤ ਸੰਭਲੀ, ਮੈਂ ਬੇਬੇ ਬਾਪੂ ਨੂੰ ਹਮੇਸ਼ਾ ਕਰਜ਼ੇ ਦੀਆਂ ਗੱਲਾਂ ਕਰਦੇ ਹੀ ਸੁਣਿਆ। ਜ਼ਮੀਨ ਠੇਕੇ ਤੇ ਲੈਣੀ ਹੁੰਦੀ ਜਾਂ ਯੂਰੀਆ ਖਰੀਦਣਾ ਹੁੰਦਾ, ਸਪਰੇਅ ਕਰਨੀ ਹੁੰਦੀ ਜਾਂ ਨਾਨਕ ਛੱਕ ਪੂਜਣ ਜਾਣਾ ਹੁੰਦਾ, ਹਰ ਵਾਰ ਬਾਪੂ ਦਾ ਅੰਗੂਠਾ ਸਾਹੂਕਾਰ ਦੀ ਵਹੀ ਤੇ ਲੱਗਦਾ। ਹਰ ਛਮਾਹੀ ਭਰਵੀਂ ਫਸਲ ਹੁੰਦੀ, ਟਰਾਲੀਆਂ ਭਰ ਭਰ ਮੰਡੀ ਵੱਲ ਜਾਂਦੀਆਂ। ਪਰ ਛਮਾਹੀ ਮਾਂ ਆਖਦੀ, ਐਤਕੀ ਮੈਂ ਵੀ ਆਉਣ ਜਾਣ ਨੂੰ ਨਵਾਂ ਸੂਟ ਲੈਣਾ ਹੈ। ਪਰ ਮਾਂ ਦੇ ਜਿਉਂਦੇ ਜੀ ਉਹ ਛਮਾਹੀ ਕਦੇ ਨਾ ਆਈ। ਹਰ ਵਾਰ ਬਾਪੂ ਖਾਲੀ ਖੀਸਾ ਤੇ ਨੀਲਾ ਅੰਗੂਠਾ ਲੈ ਮੰਡੀਓਂ ਮੁੜਦਾ। ਕਈ ਵਾਰ ਨੀਲੀ ਸਿਆਹੀ ਉਸ ਦੀ ਅੱਖਾਂ ਦੇ ਕੋਇਆਂ ਤੇ ਵੀ ਲੱਗੀ ਹੁੰਦੀ ਸੀ। ਉਸ ਰਾਤ ਬਾਪੂ ਰੱਜ ਕੇ ਦਾਰੂ ਪੀਂਦਾ, ਬਿਨਾਂ ਰੋਟੀ ਖਾਧੇ ਸੌਂ ਜਾਂਦਾ। ਮੈਨੂੰ ਯਾਦ ਹੈ, ਇੱਕ ਵਾਰ ਜਦੋਂ ਸਾਰੇ ਘਰਦਿਆਂ ਨੇ ਫੁੱਫੜ ਦੀ ਮਕਾਨ ਜਾਣਾ ਸੀ ਤਾਂ ਬੇਬੇ ਨੇ ਬਾਪੂ ਦੀ ਜੁੱਤੀ ਗੰਢਾਉਣ ਮੈਨੂੰ ਜੀਤੂ ਮੋਚੀ ਦੇ ਕੋਲ ਭੇਜਿਆ ਸੀਗਾ। ਜੀਤੇ ਮੋਚੀ ਨੇ ਜੁੱਤੀ ਨੂੰ ਪੁੱਠੀ ਸਿੱਧੀ ਕਰਦਿਆਂ ਕਿਹਾ, ਕੁੜੀਏ, ਇਹ ਨਹੀਂ ਗੰਢੀ ਜਾ ਸਕਦੀ ਗੀ, ਹੋਰ ਕਿਤਿਓਂ, ਪਹਿਲਾਂ ਹੀ ਬਥੇਰੀ ਵਾਰ ਗੰਢ ਚੁੱਕਾ ਏਂ। ਤੇ ਫਿਰ ਉਸ ਆਪਣੇ ਬਕਸੇ ਜਿਹੇ ਚੋਂ ਇੱਕ ਜੁੱਤੀ ਕੱਢ ਮੈਨੂੰ ਦਿੰਦਿਆਂ ਕਿਹਾ, ਲੈ ਫੜ ਮੱਲਾ, ਆਹ ਲੈ ਜਾ, ਸਾਲ ਭਰ ਤੋਂ ਪਈ ਐ ਇੱਥੇ ਹੀ, ਇਹਦਾ ਕੋਈ ਵਾਲੀ ਵਾਰਸ ਨਹੀਂ ਹੈਗਾ। ਮੈਂ ਜੁੱਤੀ ਫੜ ਸਾਹੋ ਸਾਹ ਹੋਈ ਬਾਪੂ ਕੋਲ ਭੂਰੇ ਵਾਲੀ ਮੋਟਰ ਤੇ ਜਾ ਪਹੁੰਚੀ। ਪਰ ਜੁੱਤੀ ਨੂੰ ਵੇਖ ਕੇ ਬਾਪੂ ਪਤਾ ਨਹੀਂ ਕਿਉਂ ਅੱਗ ਵਾਂਗੂ ਮੱਚ ਉੱਠਿਆ ਸੀਗਾ। ਸ਼ਾਮ ਨੂੰ ਘਰ ਦੀ ਕੱਢੀ ਦਾ ਗਲਾਸ ਅੰਦਰ ਸਿੱਟ ਉਸ ਜੀਤੇ ਮੋਚੀ ਸਮੇਤ ਸਾਰੇ ਪਿੰਡ ਦੀ ਮਾਂ ਭੈਣ ਇੱਕ ਕਰਤੀ ਸੀਗੀ, ਆਖੇ ਅਸੀਂ ਜੱਟ ਹੁੰਨੇ ਆ, ਮੰਗਤੇ ਨਹੀਂ। ਮੈਨੂੰ ਤਾਂ ਇਹ ਵੀ ਯਾਦ ਹੈ ਕਿ ਮਾਂ ਜਦੋਂ ਵੀ ਪੇਕਿਆਂ ਤੋਂ ਆਉਂਦੀ, ਕੁੱਜੇ ਭੜੋਲੀਆਂ ਵਿੱਚ ਕੁਝ ਲੁਕਾਉਂਦੀ ਰਹਿੰਦੀ। ਜਦੋਂ ਮੈਂ ਤੇ ਮੇਰਾ ਛੋਟਾ ਭਰਾ ਸਕੂਲ ਦੀ ਫੀਸ ਲਈ ਪੈਸੇ ਮੰਗਦੇ ਜਾਂ ਕੋਈ ਨਿੱਕੀ ਮੋਟੀ ਚੀਜ਼ ਲੈਣ ਲਈ ਜਿੱਦ ਕਰਦੇ ਤਾਂ ਮਾਂ ਉਹੀ ਕੁੱਜੇ ਭੜੋਲੀਆਂ ਫੋਲ ਮੁੜੇ ਤੁੜੇ ਨੋਟ ਸਾਨੂੰ ਦਿੰਦੀ ਸੀਗੀ। ਹਾਂ ਸੱਚ, ਇਹ ਤਾਂ ਦੱਸਣਾ ਹੀ ਰਹਿ ਗਿਆ ਕਿ ਕਿਵੇਂ ਜਿਵੇਂ ਮੇਰਾ ਬਾਪੂ ਸਰਦਾਰ ਸੀਗਾ, ਉਵੇਂ ਮੇਰੀ ਬੇਬੇ ਵੀ ਸਰਦਾਰਨੀ ਸੀ। ਨਰਮਾ ਜਾਂ ਕਪਾਹ ਚੁੱਕ ਕੇ ਆਈਆਂ ਚੁਗਾਵੀਆਂ ਉਸ ਦੇ ਬਰਾਬਰ ਮੰਜੇ ਤੇ ਨਹੀਂ ਸਨ ਬਹਿੰਦੀਆਂ, ਸਗੋਂ ਭੁੰਜੇ ਬਹਿੰਦੀਆਂ ਸੀ ਤੇ ਮਾਂ ਨੂੰ ਸਰਦਾਰਨੀ ਸਰਦਾਰਨੀ ਕਹਿੰਦੀਆਂ। ਜ਼ਮੀਨ ਤਾਂ ਬਾਪੂ ਦੇ ਜਿਉਂਦਿਆਂ ਹੀ ਮੁੱਕ ਗਈ ਸੀ ਤੇ ਬਾਪੂ ਦੇ ਨਹਿਰ 'ਚ ਡੁੱਬਣ ਤੋਂ ਬਾਅਦ ਘਰ ਵੀ ਕੁਰਕੀ ਹੋ ਗਿਆ ਸੀ। ਮਾਂ ਨੇ ਅਜਿਹਾ ਹੌਕਾ ਲਿਆ ਕਿ ਪੇਕੇ ਜਾ ਦਿਨਾਂ ਵਿੱਚ ਹੀ ਮੁੱਕ ਗਈ ਸੀ। ਉਸ ਦੀਆਂ ਅੰਤਿਮ ਰਸਮਾਂ ਨਿਭਾਉਣ ਆਏ ਮਾਮੇ ਪਿੰਡ ਦੀਆਂ ਸਾਰੀਆਂ ਲਾਗਣਾਂ ਨੂੰ ਸੂਟ ਦੇ ਕੇ ਗਏ ਸੀ। ਅਖੇ ਤਾਂ ਕੀ ਹੋਇਆ ਜੇ ਅੱਜ ਘਰ ਬਾਰ ਨਹੀਂ ਰਿਹਾ, ਆਖਿਰ ਨੂੰ ਜੱਟ ਹੁੰਨੇ ਆ, ਲਾਗੀਆਂ ਦਾ ਲਾਗ ਥੋੜ੍ਹਾ ਮਾਰਨਾ ਏ। ਕੁਝ ਹਾਲਤ ਬਦਲ ਗਏ ਨੇ। ਮੈਂ ਆਪੇ ਦਹਾਜੂ ਪਤੀ ਤੇ ਉਸ ਦੇ ਤਿੰਨ ਨਿਆਣਿਆਂ ਨਾਲ ਇੱਥੇ ਬਾਹਰਲੇ ਮੁਲਕ ਵਿੱਚ ਸੈੱਟ ਹਾਂ। ਰਾਤ ਨੂੰ ਫੈਕਟਰੀ ਵਿੱਚ ਕੰਮ ਕਰਦੀ ਹਾਂ ਤੇ ਦਿਨੇ ਜੇ ਵਿਹਲੇ ਮਿਲੇ ਤਾਂ ਆਹ ਸਭ ਲਿਖ ਲੈਂਦੀ ਹਾਂ। ਕਦੇ-ਕਦੇ ਵੀਰੇ ਦੀ ਬਹੁਤ ਯਾਦ ਆਉਂਦੀ ਹੈ, ਜਿਸ ਨੇ ਪਿੰਡ ਤੋਂ ਕਿਤੇ ਦੂਰ ਚਾਹ ਦੀ ਦੁਕਾਨ ਲਾਈ ਸੀਗੀ। ਆਖੇ ਪਿੰਡ 'ਚ ਇਹ ਕੰਮ ਕੀਤਾ ਤਾਂ ਲੋਕ ਕੀ ਕਹਿਣਗੇ, ਫਿਰ ਵੀ ਜੱਟ ਹੁੰਨੇ ਆ।
ਕੋਟਲੇ ਧਾਗਾ ਮਿੱਲ 'ਚ ਕੰਮ ਕਰਦੀ ਭਰਜਾਈ ਨਾਲ ਦੁੱਖ-ਸੁੱਖ ਕਰ ਲਈਦਾ ਆ। ਉਹ ਵੀ ਕਈ ਵਾਰ ਨਿਰਾਸ਼ ਜਿਹੀ ਹੋ ਕੇ ਆਖਦੀ ਐ, ਬੀਬੀ, ਤੇਰੇ ਭਤੀਜੇ ਦੇ ਲੱਛਣ ਠੀਕ ਜਿਹੇ ਨਹੀਂ ਲੱਗਦੇਗੇ, ਇੱਕ ਕੁੜੀ ਦਾ ਖਹਿੜਾ ਨਹੀਂ ਛੱਡਦਾ ਭੈੜਾ, ਡਰ ਲੱਗਦਾ ਕਿਤੇ ਹੋਰ ਨਾ ਵਿਆਹ ਲਾਵੇ। ਐਂ ਜ਼ਰਿਆ ਨਹੀਂ ਜਾਣਾ ਗਾ ਅੜੀਏ, ਆਪਾਂ ਤਾਂ ਫਿਰ ਵੀ ਜੱਟ ਹੁੰਨੇ ਆ। ਤੇ ਉਧਰ ਭਤੀਜਾ ਹੈਰੀ ਸਾਰਾ ਦਿਨ ਫੇਸਬੁੱਕ ਤੇ ਸੈਲਫੀਆਂ ਖਿੱਚੀ-ਖਿੱਚੀ ਪਾਈ ਜਾਂਦਾ ਰਹਿੰਦਾ ਏ, ਅਖੇ ਜੱਟ ਤਾਂ ਜੁਗਾੜੀ ਹੁੰਦੇ ਆ। ਪਤਾ ਨਹੀਂ ਉਹ ਕਿਹੜਾ ਜੁਗਾੜ ਸੀ ਜੋ ਬਾਪੂ ਤੇ ਵੀਰੇ ਨੂੰ ਲੜਾਉਣਾ ਨਹੀਂ ਆਇਆ ਸੀਗਾ।